ਪ੍ਰੋਡਿਊਸਰਾਂ ਦੇ ਕੋਲ ਫਿਲਮਾਂ ਦਾ ਕੰਮ ਖੁਦ ਮੰਗਣ ਜਾਂਦਾ ਸੀ ਬਾਲੀਵੁੱਡ ਦੇ ਸ਼ਹਿਨਸ਼ਾਹ ਦਾ ਪੁੱਤਰ। ਪਹਿਲੀ ਫਿਲਮ ਦੇ ਵਿੱਚ ਇੱਕ ਸੀਨ ਤੇ 17 ਲਏ ਰੀਟੇਕ। 4 ਸਾਲਾਂ ਦੇ ਵਿੱਚ 17 ਫਿਲਮਾਂ ਗਈਆਂ ਫਲਾਪ। ਐਕਟਰ ਅਭਿਸ਼ੇਕ ਬੱਚਨ ਨੇ ਹਿੰਦੀ ਸਿਨੇਮਾ ਦੇ ਵਿੱਚ ਅਲੱਗ ਤੋਂ ਮੁਕਾਮ ਹਾਸਲ ਕੀਤਾ ਹੈ। ਆਪਣੇ ਕਰੀਅਰ ਦੇ ਵਿੱਚ ਉਹਨਾਂ ਨੇ ਇੱਕ ਤੋਂ ਇੱਕ ਵੱਧ ਕੇ ਹਿੱਟ ਫਿਲਮਾਂ ਵੀ ਦਿੱਤੀਆਂ, ਪਰ ਉਹਨਾਂ ਦੇ ਲਈ ਇਹ ਸਫ਼ਰ ਇੰਨਾ ਆਸਾਨ ਨਹੀਂ ਸੀ। ਫਿਲਮ ਰਿਫਿਊਜੀ ਤੋਂ ਆਪਣੇ ਕਰੀਅਰ ਦੀ ਸ਼ੁਰੂਆਤ ਕਰਨ ਵਾਲੇ ਅਭਿਸ਼ੇਕ ਦੀ ਕਈ ਫਿਲਮਾਂ ਬਾਕਸ ਆਫਿਸ ਦੇ ਉੱਪਰ ਲਗਾਤਾਰ ਫਲਾਪ ਹੁੰਦੀਆਂ ਗਈਆਂ, ਪਰ ਉਹਨਾਂ ਨੇ ਹਿੰਮਤ ਨਹੀਂ ਹਾਰੀ। ਇਸ ਤੋਂ ਬਾਅਦ ਸਾਲ 2004 ਉਹਨਾਂ ਨੇ ਵੱਡੇ ਪਰਦੇ ਤੇ ਧੂਮ ਮਚਾ ਦਿੱਤੀ। ਇਸ ਫਿਲਮ ਨੂੰ ਦਰਸ਼ਕਾਂ ਨੇ ਖੂਬ ਪਸੰਦ ਕੀਤਾ। ਅਭਿਸ਼ੇਕ ਨੇ ਇਸ ਤੋਂ ਬਾਅਦ ਆਪਣੇ ਕਰੀਅਰ ਦੇ ਲਈ ਕਈ ਦਮਦਾਰ ਭੂਮਿਕਾਵਾਂ ਦੇ ਨਾਲ ਦਰਸ਼ਕਾਂ ਦਾ ਦਿਲ ਜਿੱਤ ਲਿਆ। ਅੱਜ ਅਭਿਸ਼ੇਕ ਆਪਣਾ 48ਵਾਂ ਜਨਮ ਦਿਨ ਮਨਾ ਰਹੇ ਨੇ। ਤਾਂ ਚਲੋ ਤੁਹਾਨੂੰ ਦੱਸਦੇ ਹਾਂ ਐਕਟਰ ਦੇ ਬਾਰੇ ਕੁਝ ਦਿਲਚਸਪ ਗੱਲਾਂ। ਇੰਡਸਟਰੀ ਦੇ ਵਿੱਚ ਅਭਿਸ਼ੇਕ ਬੱਚਨ 24 ਸਾਲਾਂ ਤੋਂ ਨੇ। ਹਾਲਾਂਕਿ ਉਹਨਾਂ ਨੇ ਆਪਣੀ ਅਲੱਗ ਪਹਿਚਾਣ ਬਣਾਉਣ ਦੇ ਲਈ ਕਾਫੀ ਮਿਹਨਤ ਵੀ ਕੀਤੀ। ਫਿਲਮ ਧੂਮ ਦੇ ਨਾਲ ਅਭਿਸ਼ੇਕ ਨੇ ਗੁਰੂ, ਯੁਵਾ, ਬੰਟੀ ਤੇ ਬਬਲੀ ਵਰਗੀਆਂ ਸ਼ਾਨਦਾਰ ਫਿਲਮਾਂ ਦਿੱਤੀਆਂ। ਇਸ ਤੋਂ ਇਲਾਵਾ ਅਭਿਸ਼ੇਕ ਨੇ OTT ਦੇ ਉੱਪਰ ਆਪਣੇ ਕਰੈਕਟਰ ਦੇ ਲਈ ਦਰਸ਼ਕਾਂ ਦਾ ਦਿਲ ਜਿੱਤ ਲਿਆ। ਤਾਂ ਉੱਥੇ ਹੀ ਜੇਕਰ ਉਹਨਾਂ ਦੀ ਨਿੱਜੀ ਜ਼ਿੰਦਗੀ ਦੀ ਗੱਲ ਕਰੀਏ ਤਾਂ ਅਭਿਸ਼ੇਕ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਕਾਫੀ ਖੁਸ਼ਹਾਲੀ ਹੈ। ਉਹਨਾਂ ਦੀ ਸਭ ਤੋਂ ਵੱਡੀ ਵਜ੍ਹਾ ਹੈ ਉਹਨਾਂ ਦੀ ਪਤਨੀ ਤੇ ਇੰਡਸਟਰੀ ਦੀ ਮੰਨੀ ਪਰਮੰਨੀ ਐਕਟਰੈਸ ਐਸ਼ਵਰਿਆ ਰਾਏ ਬੱਚਨ। ਐਸ਼ਵਰਿਆ ਤੇ ਅਭਿਸ਼ੇਕ ਦੀ ਪਹਿਲੀ ਮੁਲਾਕਾਤ ਸਾਲ 2000 ਦੇ ਵਿੱਚ ਹੋਈ ਸੀ, ਜਦੋਂ ਉਹ ਢਾਈ ਅਕਸ਼ਰ ਪ੍ਰੇਮ ਦੇ ਫਿਲਮ ਦੀ ਸ਼ੂਟਿੰਗ ਕਰ ਰਹੇ ਸੀ। ਦੋਨਾਂ ਨੇ ਇਸੇ ਸਾਲ ਫਿਲਮ ਕੁਛ ਨਾ ਕਹੋ ਦੇ ਵਿੱਚ ਵੀ ਕੰਮ ਕੀਤਾ ਤਾਂ ਇਸ ਤੋਂ ਬਾਅਦ ਸਾਲ 2002 ਦੇ ਵਿੱਚ ਅਭਿਸ਼ੇਕ ਦੀ ਕਰਿਸ਼ਮਾ ਕਪੂਰ ਦੇ ਨਾਲ ਇੰਗੇਜਮੈਂਟ ਹੋ ਗਈ। ਕਪੂਰ ਅਤੇ ਬੱਚਨ ਪਰਿਵਾਰ ਦਾ ਰਿਸ਼ਤਾ ਜੁੜਨ ਵਾਲਾ ਸੀ, ਪਰ ਨਾ ਜਾਣੇ ਕਿਸ ਵਜ੍ਹਾ ਦੇ ਕਾਰਨ 2003 ਦੇ ਵਿੱਚ ਇਹ ਰਿਸ਼ਤਾ ਟੁੱਟ ਗਿਆ। ਉਸ ਵੇਲੇ ਤੱਕ ਐਸ਼ਵਰਿਆ ਰਾਏ ਸਲਮਾਨ ਖਾਨ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀ, ਪਰ ਕੁਝ ਸਮੇਂ ਬਾਅਦ ਉਹਨਾਂ ਦੋਨਾਂ ਦਾ ਬ੍ਰੇਕਅਪ ਹੋ ਗਿਆ। ਇਸ ਦੌਰਾਨ ਅਭਿਸ਼ੇਕ ਬੱਚਨ ਫਿਲਮ ਯੁਵਾ, ਬੰਟੀ ਔਰ ਬਬਲੀ ਤੇ ਕਭੀ ਅਲਵਿਦਾ ਨਾ ਕਹਿਣਾ ਵਰਗੀਆਂ ਹਿੱਟ ਫਿਲਮਾਂ ਦੇ ਵਿੱਚ ਨਜ਼ਰ ਆਏ। ਬੰਟੀ ਔਰ ਬਬਲੀ ਦੇ ਵਿੱਚ ਐਸ਼ਵਰਿਆ ਫਿਲਮ ਦੇ ਸੁਪਰਹਿੱਟ ਗਾਣੇ ਕਜਰਾਰੇ ਦੇ ਵਿੱਚ ਨਜ਼ਰ ਆਈ ਸੀ। ਇਸ ਫਿਲਮ ਦੇ ਵਿੱਚ ਉਹਨਾਂ ਦੇ ਨਾਲ ਅਮਿਤਾਭ ਬੱਚਨ ਵੀ ਨਜ਼ਰ ਆਏ। ਕਿਹਾ ਜਾਂਦਾ ਹੈ ਕਿ ਇਸੇ ਦੌਰਾਨ ਅਭਿਸ਼ੇਕ ਤੇ ਐਸ਼ਵਰਿਆ ਕਰੀਬ ਆਏ ਸੀ। ਦੋਨਾਂ ਦੇ ਵਿੱਚ ਪਿਆਰ ਦੀ ਚਿੰਗਾਰੀ ਮੱਚ ਚੁੱਕੀ ਸੀ, ਪਰ ਇਹ ਪਿਆਰ ਪ੍ਰਵਾਨ ਚੜ੍ਹਿਆ ਸਾਲ 2006 ਤੋਂ ਬਾਅਦ ਆਈ ਫਿਲਮ ਉਮਰਾਵ ਜਾਨ ਦੀ ਸ਼ੂਟਿੰਗ ਦੇ ਦੌਰਾਨ। ਉਮਰਾਵ ਜਾਨ ਦੇ ਬਾਅਦ ਗੁਰੂ ਅਤੇ ਧੂਮ 2 ਨੇ ਦੋਨਾਂ ਦੇ ਵਿੱਚ ਦੋਨਾਂ ਨੇ ਇਕੱਠਿਆਂ ਨੇ ਕੰਮ ਕੀਤਾ ਤੇ ਇਸ ਦੌਰਾਨ ਅਭਿਸ਼ੇਕ ਐਸ਼ਵਰਿਆ ਦੇ ਪਿਆਰ ਦੇ ਵਿੱਚ ਆਪਣਾ ਦਿਲ ਹਾਰ ਬੈਠੇ ਸੀ। ਟੋਰਾਂਟੋ ਦੇ ਵਿੱਚ ਗੁਰੂ ਦੇ ਪ੍ਰੀਮੀਅਰ ਦੇ ਦੌਰਾਨ ਅਭਿਸ਼ੇਕ ਨੇ ਐਸ਼ਵਰਿਆ ਨੂੰ ਵਿਆਹ ਦੇ ਲਈ ਪ੍ਰਪੋਜ਼ ਕੀਤਾ ਸੀ ਤੇ ਐਸ਼ਵਰਿਆ ਨੇ ਵੀ ਹਾਂ ਕਰ ਦਿੱਤੀ ਸੀ। ਤੇ ਇਸ ਤੋਂ ਬਾਅਦ ਦੋਨੋਂ ਮੁੰਬਈ ਪਹੁੰਚੇ ਤਾਂ 14 ਜਨਵਰੀ 2007 ਨੂੰ ਇਹਨਾਂ ਦੀ ਇੰਗੇਜਮੈਂਟ ਹੋ ਗਈ ਸੀ।
ਫਿਰ ਉਹ ਦਿਨ ਆਇਆ ਜਿਸ ਦਾ ਇਹ ਦੋਨਾਂ ਸਟਾਰਸ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀ। 20 ਅਪ੍ਰੈਲ 2007 ਨੂੰ ਬੱਚਨ ਪਰਿਵਾਰ ਦੇ ਬੰਗਲੇ ਪ੍ਰਤੀਕਸ਼ਾ ਦੇ ਵਿੱਚ ਇਹਨਾਂ ਦਾ ਵਿਆਹ ਹੋਇਆ। ਵਿਆਹ ਦੇ 4 ਸਾਲ ਬਾਅਦ ਅਭਿਸ਼ੇਕ ਔਰ ਐਸ਼ਵਰਿਆ ਰਾਏ ਦੀ ਇੱਕ ਬੇਟੀ ਅਰਾਧਿਆ, ਜਿਨ੍ਹਾਂ ਦੇ ਉਹ ਮਾਤਾ-ਪਿਤਾ ਬਣੇ। ਅੱਜ 16 ਸਾਲਾਂ ਤੋਂ ਦੋਨੋਂ ਇਕੱਠੇ ਨੇ ਤੇ ਜੀਵਨ ਦੇ ਵਿੱਚ ਕਾਫੀ ਖੁਸ਼ ਨੇ। ਸੋ ਇਹ ਸੀ ਐਸ਼ਵਰਿਆ ਰਾਏ ਤੇ ਅਭਿਸ਼ੇਕ ਬੱਚਨ ਦੇ ਪਿਆਰ ਦੀ ਕਹਾਣੀ। ਅੱਜ ਜਨਮ ਦਿਨ ਮੌਕੇ ਅਭਿਸ਼ੇਕ ਬੱਚਨ ਨੂੰ ਉਹਨਾਂ ਦੇ ਚਾਹਣ ਵਾਲੇ ਦੁਆਵਾਂ ਦੇ ਰਹੇ ਨੇ। ਸੋ ਕਿੱਦਾਂ ਦੀ ਲੱਗੀ ਇਹ ਰਿਪੋਰਟ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਸਾਂਝਾ ਕਰੋ ਤੇ ਮੁਬਾਰਕਾਂ ਦਿਓ। Bureau report, on air.